ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨਾਲ ਹੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆ, ਬੈਲ ਆਈਕਨ ਦਾ ਬਟਨ ਆ ਜਿਹੜਾ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਹੁੰਦੀ ਹੈ ਉਹਦਾ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਣੇ ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ ਜੀ dhaliwal-.boutique, ਤੁਸੀਂ ਉੱਤੇ ਜਾ ਕੇ ਆਪਣੇ ਚੈਨਲ ਨੂੰ ਫੋਲੋ ਕਰੋ ਤੇ ਨਵੇਂ ਤੋਂ ਨਵੇਂ ਡਿਜ਼ਾਈਨ ਦੇਖ ਕੇ ਤੁਸੀਂ ਆਪਣਾ ਸੂਟ ਆ ਜਿਹੜਾ ਆਰਡਰ ਕਰ ਸਕਦੇ ਹੋ। ਉੱਥੇ ਆਪਾਂ ਜਿਹੜੇ ਡਿਜ਼ਾਈਨ ਆਪਾਂ ਅਪਲੋਡ ਕਰਦੇ ਹਾਂ, ਕਿਸੇ ਵੀ ਤਰ੍ਹਾਂ ਦਾ ਤੁਸੀਂ ਵਰਕ ਆਪਣੇ ਕੋਲੋਂ ਕਰਵਾ ਸਕਦੇ ਹੋ, hand work, needle work, ਆਰੀ ਵਰਕ, ਮਸ਼ੀਨ ਵਰਕ, ਜੋ ਵੀ ਤੁਹਾਨੂੰ ਵਰਕ ਪਸੰਦ ਹੈ, ਜੋ ਤੁਹਾਨੂੰ ਕੱਪੜਾ ਪਸੰਦ ਹੈ, ਕਿਉਂਕਿ ਅੱਗੇ ਜਿਹੜਾ ਸੀਜ਼ਨ ਹੈਗਾ ਵਿਆਹਾਂ ਦਾ ਚੱਲਣ ਵਾਲਾ ਹੈਗਾ, ਸਰਦੀਆਂ ਦਾ ਸਾਰਾ ਸੀਜ਼ਨ ਹੀ ਦੇਖੋ ਪ੍ਰੋਗਰਾਮ ਹੁੰਦੇ ਆ। ਤੁਸੀਂ ਆਪਣੇ ਲਈ ਸੂਟ ਆ ਜਿਹੜਾ ਹੁਣ ਤੁਸੀਂ ਆਪਣਾ ਆਰਡਰ ਦੇ ਕੇ ਆਪਣਾ ਸੂਟ ਜਿਹੜਾ ਬਣਵਾ ਕੇ ਰੱਖ ਸਕਦੇ ਹੋ, ਕਿਉਂਕਿ ਸਰਦੀਆਂ ਦੇ ਵਿੱਚ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਤਾਂ ਕਰਕੇ ਤੁਸੀਂ ਆਪਣੇ ਸੂਟ ਆ ਜਿਹੜੇ ਹੁਣ ਬਣਵਾ ਸਕਦੇ ਹੋ। ਤੇ ਅੱਗੇ ਹੁਣ ਜਿਹੜੇ ਹੈਗੇ ਨੇ ਵਰਤ, ਉਹਨਾਂ ਲਈ ਸਪੈਸ਼ਲ ਜੇ ਦੋ ਆਰਟੀਕਲ ਤਿਆਰ ਕੀਤੇ ਸੀ, ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਦੇਖੋ ਜੀ, ਇਹ ਆਪਾਂ ਕਰੇਬ ਦੇ ਉੱਪਰ ਤਿਆਰ ਕੀਤਾ ਹੈਗਾ ਤੇ ਇਹਦੇ ਫੁੱਲ ਜਿਹੜਾ ਇਹਦਾ ਘੇਰਾ ਹੈਵੀ, ਪੂਰਾ ਫਰੰਟ ਹੀ ਹੈਵੀ ਹੈਗਾ। ਤੇ ਇਹਦੇ ਆਊਗਾ ਦੇਖੋ ਪੂਰੇ ਘੇਰੇ ਦੇ ਉੱਪਰ ਵਰਕ ਇਸ ਤਰ੍ਹਾਂ ਦਾ, ਤੇ ਇਸ ਤਰ੍ਹਾਂ ਉੱਪਰ ਚਾਕਾਂ ਤੱਕ ਵਰਕ ਜਾਊਗਾ, ਪੂਰਾ ਜਿਹੜਾ ਹੈਵੀ ਘੇਰਾ ਬਣਿਆ ਉਸਦਾ। ਕਲਰ ਕੰਟਰਾਸਟ ਬਹੁਤ ਸੋਹਣਾ ਲਵੈਂਡਰ ਕਲਰ ਹੈ ਜੀ, ਕਰੇਬ ਦੇ ਉੱਪਰ ਆਪਾਂ ਰੈਡੀ ਕੀਤਾ ਇਹ। ਤੇ ਇਹਦਾ ਘੇਰਾ ਜਿਹੜਾ ਹੈਗਾ 20 ਇੰਚ ਦਾ ਹੋਊਗਾ ਜੀ, 20-21 ਇੰਚ ਤੱਕ ਤੁਸੀਂ ਘੇਰਾ ਇਹਦਾ ਬਣਾ ਸਕਦੇ ਹੋ। ਤੇ ਲੈਂਥ ਆਊਗੀ ਇਹਦੀ ਜੀ 40 ਇੰਚ। ਤੇ ਜਿਨ੍ਹਾਂ ਦਾ ਵੀ ਇਹ ਸੂਟ ਵੀ ਉਹਨਾਂ ਮੁਤਾਬਕ ਹੋਇਆ ਤਾਂ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ। ਤੇ ਇਹਦਾ ਬਣਾਇਆ ਹੋਇਆ ਨੈਕ ਦੇਖ ਸਕਦੇ ਹੋ, 40 ਇੰਚ ਦੀ ਲੈਂਥ ਦਾ ਹੋਊਗਾ ਜੀ ਇਹ ਜਿਹੜਾ ਹੈਗਾ ਸੂਟ ਆਪਣੇ ਕੋਲੇ। ਤੁਸੀਂ ਜਿਹੜੀ ਹੈਗੀ ਆ ਸ਼ਾਰਟ ਸ਼ਰਟ ਬਣਾ ਕੇ ਵੀ ਇਹਦੇ ਨਾਲ ਸ਼ਰਾਰਾ ਵਗੈਰਾ ਬਣਾ ਸਕਦੇ ਹੋ, ਤੇ ਆਪਣਾ ਜੇ ਤੁਸੀਂ ਥੋੜ੍ਹਾ ਨਾਪ ਇੱਦਾਂ ਦਾ ਹੋਊਗਾ ਤਾਂ ਤੁਸੀਂ ਆਪਣੇ ਲਈ ਜਿਹੜਾ ਹੈਗਾ ਸਲਵਾਰ ਕਮੀਜ਼ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਹੈਗਾ ਦੇਖੋ ਨੈਕ ਦਾ ਵਰਕ, ਬਹੁਤ ਜ਼ਿਆਦਾ ਸੋਹਣਾ ਵਰਕ ਹੈਗਾ, ਫਿਨਿਸ਼ਿੰਗ ਬਹੁਤ ਜ਼ਿਆਦਾ ਕੀ ਹੈਗੀ ਹੈ, ਸਫਾਈ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਵਰਕ ਦੀ। ਇਹਦੇ ਉੱਪਰ ਥਰੈਡ ਤੇ ਜਰੀ ਦਾ ਵਰਕ ਕੀਤਾ ਤੇ ਇਹਦੇ ਨਾਲ ਇਸ ਦੀਆਂ ਬਾਹਾਂ ਦਾ ਵਰਕ, ਹੈਵੀ ਵਰਕ ਇਸ ਦੀਆਂ ਬਾਹਾਂ ਦੇ ਉੱਪਰ ਆਊਗਾ ਸੇਮ ਇਸ ਤਰ੍ਹਾਂ ਦਾ। ਦੇਖੋ ਸੇਮ ਉੱਪਰ ਤੱਕ ਇਹਦੀ ਬਾਂਹ ਦਾ ਵਰਕ ਆਊਗਾ, ਇੱਥੋਂ ਤੱਕ ਹੈਗਾ। ਤੇ ਤੁਸੀਂ ਆਪਣੇ ਕੋਲ ਸੂਟ ਜਿਹੜਾ ਆਰਡਰ ਕਰਨਾ ਇਹ ਕਰ ਸਕਦੇ ਹੋ। ਇਹ ਆਪਣੇ ਕੋਲ ਤਿਆਰ ਹੈ ਜੀ। ਇਹਦੇ ਨਾਲ ਆਪਾਂ ਰੱਖਿਆ ਚਨੂਨ ਦਾ ਦੁਪੱਟਾ, ਦੁਪੱਟੇ ਦੇ ਉੱਪਰ ਵੀ ਦੇਖੋ ਆਪਾਂ ਕੱਟ ਵਰਕ ਕੀਤਾ। ਦੇਖੋ ਇਹ ਆਪਣੇ ਕੋਲੇ ਦੁਪੱਟਾ ਇਹਦੇ ਨਾਲ, ਤੇ ਇਹ ਸੂਟ ਮਿਲੂਗਾ ਜੀ ਤੁਹਾਨੂੰ 2500 ਰੁਪਏ ਦੀ ਰੇਂਜ ਦੇ ਵਿੱਚ, 2500 ਰੁਪਏ ਰੇਂਜ ਹੈ ਸੂਟ ਦੀ। ਤੁਸੀਂ ਜੇ ਆਪਣੇ ਕੋਲੋਂ ਲੈਣਾ ਤਾਂ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਇਹ ਆਪਣੇ ਕੋਲ ਇੱਕ ਸੂਟ ਤਿਆਰ ਹੋਇਆ ਤੇ ਇੱਕ ਆਪਾਂ ਆਰਟੀਕਲ ਹੋਰ ਜਿਹੜਾ ਆਪਾਂ ਬਾਰ-ਬਾਰ ਡਿਜ਼ਾਈਨ ਕੀਤੇ, ਇਹਦੇ ਉੱਪਰ ਆਪਾਂ ਕੋਈ 20 ਤੋਂ 30 ਸੂਟਾਂ ਦੇ ਵਿੱਚ ਆਪਾਂ ਇਹ ਆਰਡਰ ਪੂਰਾ ਕਰ ਜਿਹੜਾ ਚੁੱਕੇ ਹਾਂ। ਇਸ ਤੋਂ ਬਾਅਦ ਹੁਣ ਵੀ ਆਪਣੇ ਕੋਲ ਇਸ ਦੇ ਆਰਡਰ ਰਿਪੀਟ ਨਾਲ ਚੱਲ ਰਹੇ ਨੇ। ਇਹ ਆਪਾਂ ਤਿਆਰ ਕੀਤਾ ਜੀ ਪਿਓਰ ਔਰਗੈਂਜਾ ਦੇ ਉੱਪਰ। ਤੇ ਤੁਸੀਂ ਆਪਣਾ ਕੋਲੋਂ ਜਿਹੜੇ ਡਿਜ਼ਾਈਨ ਕਿਸੇ ਵੀ ਕਲਰ ਦੇ ਉੱਪਰ ਕਰਵਾਉਣਾ ਹੋਵੇ, ਜੇ ਤੁਸੀਂ ਔਰਗੈਂਜਾ ਦੇ ਉੱਪਰ ਹੀ ਕਰਵਾਉਣਾ, ਕਿਸੇ ਵੀ ਤਰ੍ਹਾਂ ਦਾ ਕਲਰ ਤੁਸੀਂ ਆਪਣੇ ਕੋਲੋਂ ਇਸ ਸੂਟ ਆ ਜਿਹੜਾ ਕਿਸੇ ਵੀ ਕਲਰ ਦੇ ਉੱਪਰ ਇਹ ਤਿਆਰ ਕਰਵਾ ਸਕਦੇ ਹੋ। ਤੇ ਆਪਣੇ ਆਪਾਂ ਕੀਤਾ ਸੀ ਆਫ ਵਾਈਟ ਦੇ ਉੱਪਰ, ਇਹ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਸੋਹਣਾ। ਇਹਦਾ ਘੇਰੇ ਦਾ ਕੋਈ ਏਡਾ ਚੱਕਰ ਵੀ ਹੈ ਨਹੀਂ, ਕਿਉਂਕਿ ਇਹਦੇ ਇੱਕ ਸਾਈਡ ਤੇ ਇਹ ਫਲਾਵਰ ਆ ਜਾਣਾ। ਬਹੁਤ ਜ਼ਿਆਦਾ ਟਰੈਂਡਿੰਗ ਦੇ ਵਿੱਚ ਚੱਲ ਰਿਹਾ ਇਹ ਡਿਜ਼ਾਈਨ, ਬਹੁਤ ਜ਼ਿਆਦਾ ਰਿਪੀਟ ਹੋ ਰਿਹਾ ਤੇ ਆਪਣੇ ਕੋਲੇ ਤਾਂ ਵਾਰ-ਵਾਰ ਰਿਪੀਟ ਹੋ ਰਿਹਾ। ਇਹਦਾ ਆਪਾਂ ਨੈਕ ਜੀ, ਜਿਹੜੇ ਆਪਾਂ ਪਹਿਲਾਂ ਸੂਟ ਤਿਆਰ ਕੀਤੇ ਸੀ ਉਹਨਾਂ ਦਾ ਨੈਕ ਆਪਾਂ ਤਿਆਰ ਕੀਤਾ ਸੀਗਾ ਜਰੀ ਦੇ ਨਾਲ, ਪਰ ਇਸ ਦੇ ਵਿੱਚ ਆਪਾਂ ਜਿਹੜਾ ਇਹਦਾ ਨੈਕ ਤਿਆਰ ਕੀਤਾ ਹੋਇਆ ਹੈਗਾ ਉਹ ਹੈਗਾ ਆਪਾਂ ਥਰੈਡ ਦੇ ਨਾਲ, ਮਜੈਂਟਾ ਕਲਰ ਦੇ ਥਰੈਡ ਜਿਹੜਾ ਥਰੈਡ ਯੂਜ਼ ਕੀਤਾ ਇਹਦਾ ਨੈਕ ਬਣਾਉਣ ਵਾਸਤੇ। ਬਹੁਤ ਜ਼ਿਆਦਾ ਸੋਹਣਾ ਦੇਖੋ ਸੂਟ ਹੈਗਾ, ਦੇਖੋ ਕਿੰਨਾ ਸੋਹਣਾ ਇਹਦਾ ਨੈਕ ਦਾ ਡਿਜ਼ਾਈਨ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਇਹਦੀ ਲੈਂਥ ਹੋਊਗੀ ਜੀ 42 43 ਇੰਚ ਦੇ ਅਕੋਰਡਿੰਗ ਇਹਦੀ ਲੈਂਥ ਹੈਗੀ ਹੈ। ਜੇ ਕਿਸੇ ਵੀ ਭੈਣ ਨੂੰ ਇਹ ਸੂਟ ਪਸੰਦ ਆਉਂਦਾ ਜੀ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਇਹ ਸੂਟ ਆਪਣੇ ਕੋਲੋਂ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਸ ਸੂਟ ਦੇ ਨਾਲ ਜਿਹੜਾ ਆਪਣੇ ਕੋਲ ਹੈਗਾ ਦੁਪੱਟਾ ਵੀ ਅਵੇਲੇਬਲ ਹੈ, ਆਪਣੇ ਕੋਲ ਇਹ ਸੂਟ ਰੈਡੀ ਸੀ। ਤੇ ਇਹਦੇ ਨਾਲ ਦੇਖੋ ਜੀ, ਮੈਂ ਤੁਹਾਨੂੰ ਬਾਂਹ ਦਾ ਵਰਕ ਦਿਖਾਉਣ ਲੱਗੀ ਸੀ। ਇਹ ਹੈਗਾ ਇਸ ਦੀ ਬਾਂਹ ਦੇ ਉੱਪਰ ਵਰਕ। ਤਾਂ ਚਾਹੇ ਇਸ ਨੂੰ ਤੁਸੀਂ ਜਿਹੜਾ ਹੈਗਾ ਪੌਂਚਿਆਂ ਦੇ ਉੱਪਰ ਵੀ ਕਰ ਲਓ, ਚਾਹੇ ਤੁਸੀਂ ਇਸ ਨੂੰ ਬਾਂਹ ਦੇ ਉੱਪਰ ਕਰ ਲਓ, ਠੀਕ ਹੈ ਜੀ। ਇੱਕ ਫਲਾਵਰ ਇਸ ਤਰ੍ਹਾਂ ਦਾ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਆਰਟੀਕਲ ਹੈ। ਤੇ ਆਪਣੇ ਕੋਲ ਇਹਦੇ ਨਾਲ ਦੇ ਔਰਗੈਂਜਾ ਦੇ ਹੀ ਆਪਾਂ ਰੱਖਿਆ ਦੁਪੱਟਾ। ਤੇ ਦੇਖੋ ਦੁਪੱਟੇ ਦੇ ਉੱਪਰ ਵਰਕ, ਇਸ ਦੇ ਜਿਹੜੇ ਹੈਗੇ ਨੇ ਕੱਟ ਵਰਕ ਕੀਤਾ ਫੋਰ ਸਾਈਡ ਤਾਂ, ਤੇ ਜਿਹੜਾ ਹੈਗਾ ਇਸ ਦੇ ਇਹ ਫਲਾਵਰ ਬਣੇ ਹੋਏ ਨੇ ਜਿਹੜੇ ਆਪਣੇ ਆਪਾਂ ਸਿਰ ਦੇ ਉੱਪਰ ਲੈਂਦੇ ਆ ਨਾ ਸਾਈਡ, ਇਸ ਸਾਈਡ ਦੇ ਉੱਪਰ ਤਿੰਨ ਤਿੰਨ ਫਲਾਵਰ ਆ ਜਾਣਗੇ। ਇਸ ਸਾਈਡ ਦੇ ਵਿੱਚ ਜਿਵੇਂ ਇੱਦਾਂ ਫਲਾਵਰ ਆ ਗਿਆ, 6-6 ਫਲਾਵਰ ਹੋ ਜਾਣਗੇ ਇਹਦੇ ਉੱਪਰ। ਥੋੜ੍ਹੀ ਥੋੜ੍ਹੀ ਜਗ੍ਹਾ ਬਾਅਦ ਇਸ ਤਰ੍ਹਾਂ ਫਲਾਵਰ ਬਣੇ ਹੋਏ ਨੇ। ਤੇ ਇਸ ਤਰ੍ਹਾਂ ਇਹਦਾ ਦੁਪੱਟਾ ਤੇ ਨਾਲ ਕੱਟ ਵਰਕ ਆਊਗਾ। 2500 ਰੁਪਏ ਦੀ ਇਹ ਵੀ ਦੋਨੇ ਸੂਟ ਅੱਜ ਵਾਲੇ 2500 ਰੁਪਏ ਦੀ ਰੇਂਜ ਵਿੱਚ ਰਹਿਣਗੇ ਜੀ। ਜੇ ਤੁਹਾਨੂੰ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਕੋਲ ਇਹ ਸੂਟ ਹੈ ਜਿਹੜਾ ਬਾਏ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਫਟ ਵਾਲਾ ਜਿਹੜਾ ਫੈਬਰਿਕ ਹੈ ਇਸਦਾ, ਬਹੁਤ ਜ਼ਿਆਦਾ ਸੋਹਣਾ ਕੁਆਲਿਟੀ ਦਾ ਬ੍ਰਾਂਡ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ। ਇਹਦਾ ਜਿਹੜਾ ਆਪਾਂ ਔਰਗੈਂਜਾ ਬਹੁਤ ਜ਼ਿਆਦਾ ਪਿਓਰ ਲੱਗਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਦੇਖੋ ਸ਼ਾਈਨ ਵਾਲਾ ਸੂਟ ਹੈਗਾ।
ਤੇ ਟਾਫਟਾ ਵਗੈਰਾ ਇਸ ਸੂਟ ਤੇ ਜੀ ਲੱਗੂਗਾ, ਕਿਉਂਕਿ ਕੁਛ ਭੈਣਾਂ ਕਹਿ ਦਿੰਦੀਆਂ ਨੇ ਵੀ ਪਤਾ ਨਹੀਂ ਇਹਨਾਂ ਦੇ ਕੀ ਲੱਗੂਗਾ, ਲਾਈਨਿੰਗ ਕਿਹੜੀ ਲੱਗੂ, ਟਾਫਟਾ ਲੱਗਣਾ ਜੀ ਇਹਦੇ। ਤੇ ਤੁਸੀਂ ਆਪਣੇ ਕੋਲੋਂ ਸੂਟ ਹੈ ਜਿਹੜਾ ਇਹ ਆਰਡਰ ਕਰਕੇ ਆਪਣਾ ਲੈ ਸਕਦੇ ਹੋ। ਤੇ ਜੇ ਤੁਸੀਂ ਇਸ ਕਲਰ, ਤੁਹਾਨੂੰ ਇਹ ਕਲਰ ਨਹੀਂ ਪਸੰਦ ਜਾਂ ਤੁਹਾਨੂੰ ਵਰਕ ਨਹੀਂ ਪਸੰਦ, ਤੁਸੀਂ ਇਸ ਕਲਰ ਤੇ ਕੋਈ ਹੋਰ ਵਰਕ ਕਰਾਉਣਾ ਜਾਂ ਵਰਕ ਤੁਹਾਨੂੰ ਪਸੰਦ ਹੈ, ਕਲਰ ਕੋਈ ਹੋਰ ਕਿਸੇ ਹੋਰ ਕਲਰ ਤੇ ਕਸਟਮਾਈਜ਼ ਕਰਾਉਣਾ, ਉਹ ਵੀ ਤੁਸੀਂ ਆਪਣੇ ਕੋਲੋਂ ਮੈਸੇਜ ਕਰਕੇ ਤਿਆਰ ਕਰਵਾ ਸਕਦੇ ਹੋ। ਜੇ ਤੁਸੀਂ ਆਪਣੇ ਕੋਲੋਂ ਇਹ ਸੂਟ ਪਸੰਦ ਆਏ, ਸਕਰੀਨਸ਼ਾਟ ਲੈ ਲਿਓ। ਦੋਨੇ ਸੂਟ ਅੱਜ ਵਾਲੇ 2500 ਰੁਪਏ ਦੀ ਰੇਂਜ ਵਿੱਚ ਨੇ। ਤੁਸੀਂ ਆਪਣੇ ਲਈ ਕਰਵਾ ਚੌਥ ਲਈ ਜਾਂ ਅੱਗੇ ਤੁਸੀਂ ਆਪਣੇ ਕਿਸੇ ਪਾਰਟੀ ਲਈ ਸੂਟ ਆ ਜਿਹੜਾ ਆਪਣੇ ਕੋਲੋਂ ਤਿਆਰ ਕਰਵਾ ਸਕਦੇ ਹੋ। ਠੀਕ ਹੈ ਜੀ। ਵੀਡੀਓ ਨੂੰ ਅੱਗੇ ਤੋਂ ਅੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।